ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਸਾ ਦੀ ਵਾਰ ਪਉੜੀ 12ਵੀਂ। ਪਉੜੀ। ਪੜ੍ਹਿਆ ਹੋਵੈ ਗੁਨਹਗਾਰ, ਤਾਂ ਉਮੀ ਸਾਧ ਨ ਮਾਰੀਐ। ਜਿਹਾ ਘਾਲੈ ਘਾਲਣਾ, ਤੇ ਵੇਹੋ ਨ ਉਪਚਾਰੀਐ। ਐਸੀ ਕਲਾ ਨ ਖੇਡੀਐ, ਜਿਤ ਦਰਗਹਿ ਗਿਆ ਹਾਰੀਐ। ਪੜ੍ਹਿਆ ਅਤੇ ਉਮੀਆ, ਵਿਚਾਰ ਅੱਗੇ ਵਿਚਾਰੀਐ। ਮੂੰਹ ਚੱਲੇ ਸੁ ਅੱਗੇ ਮਾਰੀਐ। ਜੇ ਪੜ੍ਹਿਆ ਲਿਖਿਆ ਮਨੁੱਖ ਗੁਨਹਗਾਰ ਹੋ ਜਾਏ ਤਾਂ ਅਨਪੜ੍ਹ ਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜੇ ਅਨਪੜ੍ਹ ਮਨੁੱਖ ਭਲਾ ਮਾਣਸ ਹੈ ਤਾਂ ਉਸ ਨੂੰ ਮਾਰ ਨਹੀਂ ਪੈਂਦੀ। ਮਨੁੱਖ ਜਿਹੋ ਜਿਹੀ ਕਰਤੂਤ ਕਰਦਾ ਹੈ, ਉਸ ਦਾ ਉਹੋ ਜਿਹਾ ਹੀ ਨਾਮ ਉੱਘਾ ਹੋ ਜਾਂਦਾ ਹੈ। ਇਸ ਕਰਕੇ ਇਹੋ ਜਿਹੀ ਖੇਡ ਨਹੀਂ ਖੇਡਣੀ ਚਾਹੀਦੀ ਜਿਸ ਕਰਕੇ ਦਰਗਾਹ ਵਿੱਚ ਜਾ ਕੇ ਬਾਜੀ ਹਾਰ ਬੈਠੀਏ। ਮਨੁੱਖ ਬੇਸ਼ੱਕ ਪੜ੍ਹਿਆ ਹੋਵੇ ਜਾਂ ਅਨਪੜ੍ਹ, ਪ੍ਰਭੂ ਦੀ ਦਰਗਾਹ ਵਿੱਚ ਤਾਂ ਮਨੁੱਖ ਦੇ ਗੁਣ ਹੀ ਕਬੂਲ ਹੁੰਦੇ ਹਨ। ਜੇ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ ਹੈ, ਉਹ ਅੱਗੇ ਜਾ ਕੇ ਮਾਰ ਖਾਂਦਾ ਹੈ। ਸ਼ਲੋਕ ਮਹਿਲਾ ਪਹਿਲਾ। ਨਾਨਕ ਮੇਰ ਸਰੀਰ ਕਾ, ਇਕ ਰਥ ਇਕ ਰਥਵਾਹ। ਜੁਗ ਜੁਗ ਫੇਰ ਵਟਾਈਐ, ਗਿਆਨੀ ਬੁਝੇ ਤਾਹ। ਸਤਜੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾਹ। ਤ੍ਰੇਤੈ ਰਥ ਜਤੈ ਕਾ, ਜੋਰ ਅੱਗੇ ਰਥਵਾਹ। ਦੁਆਪਰ ਰਥ ਤਪੈ ਕਾ, ਸਤ ਅੱਗੇ ਰਥਵਾਹ। ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਹ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, 84 ਲੱਖ ਜੂਨਾਂ ਵਿੱਚੋਂ ਮਨੁੱਖਾ ਸਰੀਰ ਸਭ ਤੋਂ ਉੱਚਾ ਹੈ। ਇਸ ਸਰੀਰ ਦਾ ਇੱਕ ਰਥ ਹੈ ਤੇ ਇੱਕ ਰਥਵਾਹੀ ਹੈ। ਭਾਵ ਮਨੁੱਖ ਕਿਸੇ ਨਾ ਕਿਸੇ ਦੀ ਅਗਵਾਈ ਵਿੱਚ ਤੁਰ ਰਿਹਾ ਹੈ। ਜਿਵੇਂ-ਜਿਵੇਂ ਸਮਾਂ ਬਦਲ ਰਿਹਾ ਹੈ, ਮਨੁੱਖ ਦਾ ਸੁਭਾਅ ਅਤੇ ਮਨੋਰਥ ਬਦਲਦਾ ਜਾ ਰਿਹਾ ਹੈ। ਹਰੇਕ ਯੁੱਗ ਵਿੱਚ ਇਹ ਰਥ ਅਤੇ ਰਥਵਾਹੀ ਮੁੜ-ਮੁੜ ਬਦਲਦੇ ਰਹਿੰਦੇ ਹਨ। ਇਸ ਭੇਤ ਨੂੰ ਸਿਆਣੇ ਮਨੁੱਖ ਸਮਝਦੇ ਹਨ। ਸਤਯੁਗ ਵਿੱਚ ਮਨੁੱਖਾ ਸਰੀਰ ਦਾ ਰਥ ਸੰਤੋਖ ਮੰਨਿਆ ਜਾਂਦਾ ਹੈ। ਭਾਵ ਮਨੁੱਖ ਖੁਸ਼ੀ, ਸਬਰ, ਸੰਤੋਖ ਵਿੱਚ ਟਿਕ ਰਿਹਾ ਸੀ ਅਤੇ ਧਰਮ ਅੱਗੇ ਰਥਵਾਹੀ ਸੀ।
ਤ੍ਰੇਤੇ ਯੁੱਗ ਵਿੱਚ ਮਨੁੱਖਾ ਸਰੀਰ ਦਾ ਰਥ ਸੰਜਮ, ਇੰਦਰੀਆਂ ਨੂੰ ਕਾਬੂ ਕਰਨਾ ਸਮਝਿਆ ਜਾਂਦਾ ਹੈ ਅਤੇ ਇਸ ਦਾ ਰਥਵਾਹੀ ਤਾਕਤ ਹੈ। ਦੁਆਪਰ ਯੁੱਗ ਵਿੱਚ ਮਨੁੱਖਾ ਸਰੀਰ ਦਾ ਰਥ ਤਪੱਸਿਆ ਮੰਨਿਆ ਜਾਂਦਾ ਹੈ ਅਤੇ ਇਸ ਦਾ ਰਥਵਾਹੀ ਉੱਚਾ ਆਚਰਣ ਹੈ। ਕਲਯੁੱਗ ਵਿੱਚ ਮਨੁੱਖਾ ਸਰੀਰ ਦਾ ਰਥ ਤ੍ਰਿਸ਼ਨਾ ਦੀ ਅੱਗ ਹੈ ਅਤੇ ਇਸ ਦਾ ਰਥਵਾਹੀ ਝੂਠ ਬਣਿਆ ਹੋਇਆ ਹੈ। ਭਾਵ ਮਨੁੱਖ ਤ੍ਰਿਸ਼ਨਾ ਵਿੱਚ ਫਸੇ ਹੋਏ ਹਨ ਅਤੇ ਬੇਈਮਾਨੀ, ਫਰੇਬ, ਧੋਖਾ ਅਤੇ ਝੂਠ ਦਾ ਜ਼ੋਰ ਚੱਲ ਰਿਹਾ ਹੈ। ਮਹਲਾ ਪਹਿਲਾ। ਸਾਮ ਕਹੈ ਸਿਤੰਬਰ ਸੁਆਮੀ, ਸਚ ਮੈਂ ਆਛੈ ਸਾਚ ਰਹੇ। ਸਭ ਕੋ ਸੱਚ ਸਮਾਵੈ। ਰਿਗ ਕਹੈ ਰਹਿਆ ਭਰਪੂਰ, ਰਾਮ ਨਾਮ ਦੇਵਾ ਮੈਂ ਸੂਰ। ਨਾ ਲਈਏ ਪਰਾਛਤ ਜਾਏ, ਨਾਨਕ ਤੋ ਮੁਖੰਤਰ ਪਾਏ। ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ। ਪਾਰਜਾਤ ਗੋਪੀ ਲੈ ਆਇਆ, ਬ੍ਰਿੰਦਾਵਨ ਮੈਂ ਰੰਗ ਕੀਆ। ਕਲ ਮੈਂ ਵੇਦ ਅਥਰਬਣ ਹੁਆ, ਨੌ ਖੁਦਾਈ ਅਲੋਪ ਭਇਆ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੇ ਗੁਣੇ ਤਿਨ ਚਾਰ ਵਿਚਾਰ। ਭਉ ਭਗਤ ਕਰ ਨੀਚ ਸਦਾਏ, ਤੋ ਨਾਨਕ ਮੁਖੰਤਰ ਪਾਏ। ਸਾਮ ਵੇਦ ਆਖਦਾ ਹੈ ਕਿ ਸਤਯੁਗ ਵਿੱਚ ਪਰਮਾਤਮਾ ਦਾ ਨਾਮ ਸ਼ਿਤਾਂਬਰ ਹੈ। ਉਸ ਵੇਲੇ ਸਭ ਕੁਝ ਸੱਚ ਵਿੱਚ ਵਿਚਰ ਰਿਹਾ ਸੀ। ਤਦੋਂ ਹਰੇਕ ਜੀਵ ਸੱਚ ਵਿੱਚ ਲੀਨ ਹੋ ਰਿਹਾ ਸੀ। ਹਰੇਕ ਜੀਵ ਸੱਚਾਈ ਦੇ ਰਾਹ 'ਤੇ ਤੁਰ ਰਿਹਾ ਸੀ। ਰਿਗਵੇਦ ਆਖਦਾ ਹੈ ਕਿ ਤ੍ਰੇਤੇ ਯੁੱਗ ਵਿੱਚ ਪਰਮਾਤਮਾ ਸਭ ਜੀਵਾਂ ਵਿੱਚ ਵਿਆਪਕ ਹੈ। ਰਾਮ ਦਾ ਨਾਮ ਸਾਰਿਆਂ ਦੇਵਤਿਆਂ ਵਿੱਚ ਉੱਚਾ ਅਤੇ ਸ਼੍ਰੇਸ਼ਠ ਹੈ। ਸਤਿਗੁਰੂ ਨਾਨਕ ਫਰਮਾਉਂਦੇ ਹਨ, ਰਾਮ ਦਾ ਨਾਮ ਲਿਆਂ ਪਾਪ ਦੂਰ ਹੋ ਜਾਂਦੇ ਹਨ ਅਤੇ ਜੀਵ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਸੀ। ਯਜੁਰਵੇਦ ਵਿੱਚ ਭਾਵ ਦੁਆਪਰ ਯੁੱਗ ਵਿੱਚ ਪਰਮਾਤਮਾ ਦਾ ਨਾਮ ਕ੍ਰਿਸ਼ਨ, ਕਾਨਾ, ਯਾਦਵ ਪ੍ਰਸਿੱਧ ਹੋਇਆ।
ਜਿਸ ਨੇ ਆਪਣੀ ਤਾਕਤ ਨਾਲ ਚੰਦਰਾਵਲੀ ਨੂੰ ਛਲ ਲਿਆਂਦਾ ਸੀ, ਜਿਸ ਨੇ ਆਪਣੀ ਗੋਪੀ ਸਤਿਆਭਾਮਾ ਦੀ ਖਾਤਰ ਪਾਰਜਾਤ ਰੁੱਖ ਇੰਦਰ ਦੇ ਬਾਗ ਵਿੱਚੋਂ ਲੈ ਆਂਦਾ ਸੀ ਅਤੇ ਜਿਸ ਨੇ ਬਰਿੰਦਾਵਨ ਵਿੱਚ ਕੌਤਕ ਵਰਤਾਇਆ। ਕਲਯੁਗ ਵਿੱਚ ਅਥਰਵਵੇਦ ਪ੍ਰਧਾਨ ਹੋ ਗਿਆ ਹੈ। ਹੁਣ ਪਰਮਾਤਮਾ ਦਾ ਨਾਮ ਖ਼ੁਦਾ, ਅੱਲ੍ਹਾ ਹੋ ਗਿਆ ਹੈ। ਲੋਕਾਂ ਨੇ ਨੀਲੇ ਰੰਗ ਦੇ ਕੱਪੜੇ ਪਾਏ ਹੋਏ ਹਨ ਤੇ ਹੁਣ ਤੁਰਕਾਂ ਅਤੇ ਪਠਾਣਾਂ ਦਾ ਰਾਜ ਹੋ ਗਿਆ ਹੈ। ਇਸ ਤਰ੍ਹਾਂ ਚਾਰੇ ਵੇਦ ਵੱਖ-ਵੱਖ ਸੁਭਾਅ ਅਤੇ ਧਰਮਾਂ ਨੂੰ ਦੱਸ ਕੇ ਸੱਚੇ ਹੋ ਗਏ ਸਨ। ਜਿਹੜੇ ਲੋਕ ਇਹਨਾਂ ਨੂੰ ਪੜ੍ਹਦੇ ਵਿਚਾਰਦੇ ਹਨ, ਉਹਨਾਂ ਨੂੰ ਕਰਮਾਂ ਦੇ ਗੁਣਾਂ ਦਾ ਪਤਾ ਚੱਲ ਜਾਂਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਪਰ ਜੋ ਮਨੁੱਖ ਪਰਮਾਤਮਾ ਦੀ ਭਗਤੀ ਕਰਕੇ ਆਪਣੇ ਆਪ ਨੂੰ ਨੀਵਾਂ ਅਖਵਾਉਂਦਾ ਹੈ, ਤਦੋਂ ਉਹ ਮੁਕਤੀ ਪ੍ਰਾਪਤ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।